ਪਿਛਲੇ ਚੰਦ ਦਿਨਾਂ ਦੀ ਗੱਲ ਕਰੀਏ ਤੇ 6 ਤੋਂ 7 ਦੇ ਕਰੀਬ ਜਿਹੜੇ ਆ ਡਰੋਨ ਤੇ ਦੋ ਜਿਹੜੇ ਪਿਸਟਲ ਰਿਕਵਰ ਹੋ ਚੁੱਕੇ ਨੇ। ਜਿਹੜੇ ਸਮਗਲਰ ਨੇ, ਉਹਨਾਂ ਦੇ ਗੈਰ ਕਾਨੂੰਨੀ ਇਰਾਦਿਆਂ ਨੂੰ ਕਾਮਯਾਬ ਨਹੀਂ ਹੋਣ ਦੇ ਰਹੇ। ਕਣਕ ਦੀ ਕਟਾਈ ਤੋਂ ਬਾਅਦ ਲਗਾਤਾਰ ਬਾਰਡਰ ਤੇ BSF ਤੇ ਪੰਜਾਬ police ਜਿਹੜੀ ਚੁਕੰਨੀ ਤੇ ਸਰਗਰਮ ਆ ਤੇ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ। ਜੇ ਪਿਛਲੇ ਚੰਦ ਦਿਨਾਂ ਦੀ ਗੱਲ ਕਰੀਏ ਤੇ 6 ਤੋਂ 7 ਦੇ ਕਰੀਬ ਜਿਹੜੇ ਆ ਡਰੋਨ ਤੇ ਦੋ ਜਿਹੜੇ ਪਿਸਟਲ ਰਿਕਵਰ ਹੋ ਚੁੱਕੇ ਨੇ ਖਾਲੜਾ ਥਾਣੇ ਦੇ ਵਿੱਚ ਤੇ ਖੇਮਕਰਨ ਥਾਣੇ ਦੇ ਵਿੱਚ। ਤੇ ਇਸੇ ਲੜੀ ਦੇ ਵਿੱਚ ਕੱਲ੍ਹ ਇੱਕ police ਨੂੰ ਫੇਰ ਵੱਡੀ ਸਫਲਤਾ ਹਾਸਲ ਹੋਈ, ਜਦੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਸਸਪੈਕਟਡ ਚੀਜ਼ ਜਿਹੜੀ ਆ ਉਹ ਗੁਰਵਿੰਦਰ ਸਿੰਘ ਜਿਹੜਾ ਕਾਲੀਆ ਦਾ, ਉਹਦੇ ਖੇਤਾਂ ਦੇ ਵਿੱਚ ਪਈ ਹੈ। ਇਹਦਾ ਜੁਆਇੰਟ ਸਰਚ ਆਪਰੇਸ਼ਨ BSF ਤੇ ਪੰਜਾਬ police ਨੇ ਕੀਤਾ ਤੇ ਸਰਚ ਆਪਰੇਸ਼ਨ ਦੌਰਾਨ ਇੱਕ ਜਿਹੜਾ ਡਰੋਨ DJI matrix ਜਿਹੜਾ ਛੋਟਾ ਡਰੋਨ ਹੈ, ਉਹ ਰਿਕਵਰ ਹੋਇਆ। ਇਹਦੀ ਕਿਉਂਕਿ ਇਕੱਲਾ ਡਰੋਨ ਰਿਕਵਰ ਹੋਇਆ ਸੀ, ਇਹਦੇ ਥੱਲੇ ਜਿਹੜੀ ਕੁੰਡੀ ਲਾਉਣ ਵਾਲਾ ਮੈਕੈਨਿਜ਼ਮ ਲੱਗਾ ਹੋਇਆ ਸੀ ਤੇ ਖੁੱਲ੍ਹਾ ਹੋਇਆ ਹੈ। ਇਸ ਤਹਿਤ ਫਿਰ ਸਰਚ ਨੂੰ ਅੱਗੇ ਫਰਦਰ ਪ੍ਰੋਸੀਡ ਕੀਤਾ। ਇਹਦੇ ਨਾਲ ਹੀ ਜਿਹੜੇ ਪਿੰਡ ਸਕੱਤਰਾ ਵੱਜਦਾ, ਉੱਥੇ ਮਹਾਂਵੀਰ ਸਿੰਘ ਦੇ ਖੇਤਾਂ ਦੇ ਵਿੱਚੋਂ ਇੱਕ ਜਿਹੜਾ ਪੈਕਟ ਜਿਹਨੂੰ ਕਿ ਕੁੰਡੀ ਲੱਗੀ ਹੋਈ ਸੀ, ਉਹ ਰਿਕਵਰ ਹੋਇਆ। ਜਦੋਂ ਇਹਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਹੈਰੋਇਨ ਸੀ ਤੇ ਇਸ ਵਿੱਚੋਂ ਜਿਹੜੀ 377 ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਹੋਈ ਹੈ। ਇਸ ਸੰਬੰਧੀ ਥਾਣਾ ਬਲਟੋਆ ਵਿਖੇ FIR number 32 dated 3/4/24 under section 10, 11, 12 aircraft act ਤੇ 21C NDPS act ਜਿਹੜਾ ਵਾ ਉਹ ਦਰਜ ਰਜਿਸਟਰ ਕਰਕੇ ਇਹਦੀ ਜਿਹੜੀ ਆ ਤਫਤੀਸ਼ ਜਿਹੜੀ ਆ ਜਾਰੀ ਕੀਤੀ ਗਈ ਆ। ਇਹਦੀ ਟੈਕਨੀਕਲ ਤਰੀਕਿਆਂ ਨਾਲ ਵੀ ਤੇ ਹਰ ਇੱਕ ਪਹਿਲੂ ਨਾਲ ਵੀ ਇਹਦੀ ਤਫਤੀਸ਼ ਕੀਤੀ ਜਾਊਗੀ। ਸੋ ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ BSF ਤੇ ਪੰਜਾਬ police ਦੀ ਸਾਂਝੀਵਾਲਤਾ ਦਾ ਨਤੀਜਾ ਕਿ ਸਾਨੂੰ ਨਿੱਤ ਬਰਾਮਦਗੀਆਂ ਹੋ ਰਹੀਆਂ ਨੇ ਤੇ ਅਸੀਂ ਜਿਹੜੇ ਸਮਗਲਰ ਨੇ, ਉਹਨਾਂ ਦੇ ਗੈਰ ਕਾਨੂੰਨੀ ਇਰਾਦਿਆਂ ਨੂੰ ਕਾਮਯਾਬ ਨਹੀਂ ਹੋਣ ਦੇ ਰਹੇ। ਪਿਛਲੇ ਚੰਦ ਦਿਨਾਂ ਦੀ ਗੱਲ ਕਰੀਏ ਤੇ 6 ਤੋਂ 7 ਦੇ ਕਰੀਬ ਜਿਹੜੇ ਆ ਡਰੋਨ ਤੇ ਦੋ ਜਿਹੜੇ ਪਿਸਟਲ ਰਿਕਵਰ ਹੋ ਚੁੱਕੇ ਨੇ। ਜਿਹੜੇ ਸਮਗਲਰ ਨੇ, ਉਹਨਾਂ ਦੇ ਗੈਰ ਕਾਨੂੰਨੀ ਇਰਾਦਿਆਂ ਨੂੰ ਕਾਮਯਾਬ ਨਹੀਂ ਹੋਣ ਦੇ ਰਹੇ।
ਕਣਕ ਦੀ ਕਟਾਈ ਤੋਂ ਬਾਅਦ ਲਗਾਤਾਰ ਬਾਰਡਰ ਤੇ BSF ਤੇ ਪੰਜਾਬ police ਜਿਹੜੀ ਚੁਕੰਨੀ ਤੇ ਸਰਗਰਮ ਆ ਤੇ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ। ਜੇ ਪਿਛਲੇ ਚੰਦ ਦਿਨਾਂ ਦੀ ਗੱਲ ਕਰੀਏ ਤੇ 6 ਤੋਂ 7 ਦੇ ਕਰੀਬ ਜਿਹੜੇ ਆ ਡਰੋਨ ਤੇ ਦੋ ਜਿਹੜੇ ਪਿਸਟਲ ਰਿਕਵਰ ਹੋ ਚੁੱਕੇ ਨੇ ਖਾਲੜਾ ਥਾਣੇ ਦੇ ਵਿੱਚ ਤੇ ਖੇਮਕਰਨ ਥਾਣੇ ਦੇ ਵਿੱਚ। ਤੇ ਇਸੇ ਲੜੀ ਦੇ ਵਿੱਚ ਕੱਲ੍ਹ ਇੱਕ police ਨੂੰ ਫੇਰ ਵੱਡੀ ਸਫਲਤਾ ਹਾਸਲ ਹੋਈ, ਜਦੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਸਸਪੈਕਟਡ ਚੀਜ਼ ਜਿਹੜੀ ਆ ਉਹ ਗੁਰਵਿੰਦਰ ਸਿੰਘ ਜਿਹੜਾ ਕਾਲੀਆ ਦਾ, ਉਹਦੇ ਖੇਤਾਂ ਦੇ ਵਿੱਚ ਪਈ ਹੈ। ਇਹਦਾ ਜੁਆਇੰਟ ਸਰਚ ਆਪਰੇਸ਼ਨ BSF ਤੇ ਪੰਜਾਬ police ਨੇ ਕੀਤਾ ਤੇ ਸਰਚ ਆਪਰੇਸ਼ਨ ਦੌਰਾਨ ਇੱਕ ਜਿਹੜਾ ਡਰੋਨ DJI matrix ਜਿਹੜਾ ਛੋਟਾ ਡਰੋਨ ਹੈ, ਉਹ ਰਿਕਵਰ ਹੋਇਆ। ਇਹਦੀ ਕਿਉਂਕਿ ਇਕੱਲਾ ਡਰੋਨ ਰਿਕਵਰ ਹੋਇਆ ਸੀ, ਇਹਦੇ ਥੱਲੇ ਜਿਹੜੀ ਕੁੰਡੀ ਲਾਉਣ ਵਾਲਾ ਮੈਕੈਨਿਜ਼ਮ ਲੱਗਾ ਹੋਇਆ ਸੀ ਤੇ ਖੁੱਲ੍ਹਾ ਹੋਇਆ ਹੈ। ਇਸ ਤਹਿਤ ਫਿਰ ਸਰਚ ਨੂੰ ਅੱਗੇ ਫਰਦਰ ਪ੍ਰੋਸੀਡ ਕੀਤਾ। ਇਹਦੇ ਨਾਲ ਹੀ ਜਿਹੜੇ ਪਿੰਡ ਸਕੱਤਰਾ ਵੱਜਦਾ, ਉੱਥੇ ਮਹਾਂਵੀਰ ਸਿੰਘ ਦੇ ਖੇਤਾਂ ਦੇ ਵਿੱਚੋਂ ਇੱਕ ਜਿਹੜਾ ਪੈਕਟ, ਜਿਹਨੂੰ ਕਿ ਕੁੰਡੀ ਲੱਗੀ ਹੋਈ ਸੀ, ਉਹ ਰਿਕਵਰ ਹੋਇਆ। ਜਦੋਂ ਇਹਨੂੰ ਖੋਲ੍ਹ ਕੇ ਚੈੱਕ ਕੀਤਾ ਗਿਆ ਤੇ ਹੈਰੋਇਨ ਸੀ ਤੇ ਇਸ ਵਿੱਚੋਂ ਜਿਹੜੀ 377 ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਹੋਈ ਹੈ। ਇਸ ਸੰਬੰਧੀ ਥਾਣਾ ਬਲਟੋਆ ਵਿਖੇ FIR number 32 dated 3/4/24 under section 10, 11, 12 aircraft act ਤੇ 21C NDPS act ਜਿਹੜਾ ਵਾ ਉਹ ਦਰਜ ਰਜਿਸਟਰ ਕਰਕੇ ਇਹਦੀ ਜਿਹੜੀ ਆ ਤਫਤੀਸ਼ ਜਿਹੜੀ ਆ ਜਾਰੀ ਕੀਤੀ ਗਈ ਆ। ਇਹਦੀ ਟੈਕਨੀਕਲ ਤਰੀਕਿਆਂ ਨਾਲ ਵੀ ਤੇ ਹਰ ਇੱਕ ਪਹਿਲੂ ਨਾਲ ਵੀ ਇਹਦੀ ਤਫਤੀਸ਼ ਕੀਤੀ ਜਾਊਗੀ। ਸੋ ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ BSF ਤੇ ਪੰਜਾਬ police ਦੀ ਸਾਂਝੀਵਾਲਤਾ ਦਾ ਨਤੀਜਾ ਕਿ ਸਾਨੂੰ ਨਿੱਤ ਬਰਾਮਦਗੀਆਂ ਹੋ ਰਹੀਆਂ ਨੇ ਤੇ ਅਸੀਂ ਜਿਹੜੇ ਸਮਗਲਰ ਨੇ ਉਹਨਾਂ ਦੇ ਗੈਰ ਕਾਨੂੰਨੀ ਇਰਾਦਿਆਂ ਨੂੰ ਕਾਮਯਾਬ ਨਹੀਂ ਹੋਣ ਦੇ ਰਹੇ।